ਹਰ ਸਾਲ ਹੁੰਦਾ ਜੀ, 27ਵਾਂ ਟੂਰਨਾਮੈਂਟ ਆ ਤੇ ਪੰਜਾਬ ਦੇ ਦੂਰੋਂ ਦੂਰੋਂ ਟੀਮਾਂ ਆਉਂਦੀਆਂ। ਕੋਈ ਵਾਰਡ ਦੀ ਟੀਮ ਨਹੀਂ, ਸਿਰਫ ਪਿੰਡਾਂ ਦੀ ਆ। ਤੇ ਮੋਟਰਸਾਈਕਲ ਬੈਸਟ ਪਲੇਅਰ ਨੂੰ ਮਿਲਣਾ ਤੇ ਕੋਈ ਨਵਾਂ ਮੁੰਡਾ ਪਿੰਡਾਂ ਦਾ ਕੋਈ ਮੋਟਰਸਾਈਕਲ ਜਿੱਤੂਗਾ। ਜਿਹੜੇ ਵੱਡੇ ਖਿਡਾਰੀ ਨੇ, ਉਹ ਜਦ ਦੋ ਬਾਹਰਲੇ ਖੇਡਦੇ ਨੇ, ਉਹ ਤਾਂ ਜਿੱਤੀ ਜਾਂਦੇ ਨੇ, ਇੱਕ ਕਿਸੇ ਨਵੇਂ ਮੁੰਡੇ ਨੂੰ ਮੌਕਾ ਮਿਲੂਗਾ।
ਇਹ ਮੈਚ ਵੀ ਸ਼ਾਨਦਾਰ ਆ, 4 ਓਵਰ।
ਅਸੀਂ ਇਹ ਸੁਨੇਹਾ ਚਾਹੁੰਦੇ ਹਾਂ ਵੀ ਖੇਡਾਂ ਵੱਲ ਧਿਆਨ ਦਿਓ, ਆਪਣੇ ਘਰਦਿਆਂ ਵੱਲ ਧਿਆਨ ਦਿਓ। ਦੇਖੋ, ਸਰਕਾਰ ਬਹੁਤ ਚੰਗਾ ਕੰਮ ਕਰ ਰਹੀ ਹੈ ਨਸ਼ਿਆਂ ਦੇ ਵਿਰੁੱਧ। ਸਰਕਾਰ ਤਾਂ ਹੰਭਲਾ ਮਾਰ ਹੀ ਰਹੀ ਹੈ, ਸਭ ਨੂੰ ਰਲ ਮਿਲ ਕੇ ਜਿੰਨਾ ਸਾਥ ਦੇਵੇ ਤਾਂ ਇਹ ਕੰਮ ਬੰਦ ਹੋਵੇ, ਕਿਉਂਕਿ ਜੀ ਇਹ ਸਭ ਤੋਂ ਵੱਡਾ ਕੋਹੜ ਆ।
ਕ੍ਰਿਕਟ ਵਧੀਆ ਖੇਡ ਹੀ ਚੱਲੀ ਜਾਂਦਾ ਜਿੱਦਾਂ ਟੂਰਨਾਮੈਂਟ ਅੱਜ ਕੱਲ੍ਹ ਕਬੱਡੀ ਤੋਂ ਜ਼ਿਆਦਾ ਕ੍ਰਿਕਟ ਦੇ ਹੁੰਦੇ, ਵਧੀਆ ਟੂਰਨਾਮੈਂਟ ਹੋਈ ਜਾ ਰਹੇ ਆ ਤੇ ਵਧੀਆ ਗੇਮ ਆ, ਜੁੜੇ ਹੋਏ ਪਲੇਅਰ ਖੇਡਾਂ ਦੇ ਨਾਲ। ਕ੍ਰਿਕਟ ਗੇਮ ਇੱਦਾਂ ਦੀ ਇਹ ਨਸ਼ਾ ਕਰਕੇ ਖੇਡੀ ਨਹੀਂ ਜਾ ਸਕਦੀ। ਇਹਦੇ ਲਈ ਤਾਂ ਪੂਰਾ ਫੋਕਸ ਹੋਣਾ ਚਾਹੀਦਾ ਬਾਲ ਦੇ ਉੱਤੇ। ਜੇ ਨਸ਼ਾ ਕਰਿਆ ਹੋ ਤਾਂ ਅੱਖ ਤੇ ਵੱਜੂ ਬਾਲ ਸਿੱਧੀ ਆ ਕੇ, ਨਿਗਾਹ ਨਹੀਂ ਬਣਨੀ। ਕ੍ਰਿਕਟ ਨਹੀਂ ਖੇਡੀ ਜਾ ਸਕਦੀ ਨਸ਼ਾ ਕਰਕੇ। ਯੂਥ ਨੂੰ ਸੁਨੇਹਾ ਇਹੀ ਆ ਵੀ ਆਪਣਾ ਟਾਰਗੇਟ ਫੋਕਸ ਕਰੋ, ਜੇ ਪੜ੍ਹਾਈ ਦੇ ਵਿੱਚ ਹੈ ਪੜ੍ਹਾਈ ਦੇ ਵਿੱਚ, ਖੇਡਾਂ ਦੇ ਵਿੱਚ ਹੈ ਖੇਡਾਂ, ਜੋ ਵੀ ਤੁਹਾਡਾ ਏਮ ਆ ਉਹਨੂੰ ਦਿਮਾਗ 'ਚ ਲੈ ਕੇ ਉਹਦੇ 'ਤੇ ਮਿਹਨਤ ਕਰੋ।
ਪੰਜਾਬ, ਪੰਜਾਬੀ ਅਤੇ ਪੰਜਾਬੀ ਤੇ ਸਾਨੂੰ ਅੱਜ ਵੀ ਮਾਣ ਹੈ। ਕੌਣ ਕਹਿੰਦਾ ਹੈ ਕਿ ਪੰਜਾਬੀ ਵਿਰਸਾ ਹਾਰ ਗਏ? ਲਚਕਾਣੀ ਪਿੰਡ ਦੇ ਵਿੱਚ ਇਹ ਕ੍ਰਿਕਟ ਟੂਰਨਾਮੈਂਟ ਦੇਖ ਕੇ ਲੱਗਦਾ ਹੈ ਕਿ ਵਿਰਸਾ ਤਾਂ ਸਾਡੇ ਕਣ ਕਣ ਵਿੱਚ ਵੱਸਦਾ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਲਚਕਾਣੀ ਪਿੰਡ ਪਹੁੰਚੇ ਹਾਂ ਜਿੱਥੇ 27ਵਾਂ ਕ੍ਰਿਕਟ ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿੱਥੇ 32 ਟੀਮਾਂ ਨੇ ਹਿੱਸਾ ਲਿਆ ਹੈ ਅਤੇ ਵੱਖ-ਵੱਖ ਪਿੰਡਾਂ ਤੋਂ ਜਿਹੜੇ ਦੂਰ-ਦੂਰ ਖੇਤਰਾਂ ਤੋਂ ਜਿਹੜੇ ਕ੍ਰਿਕਟ ਦੇ ਪਲੇਅਰ ਨੇ ਉਹ ਆਏ ਨੇ, ਜਿਹਦੇ ਵਿੱਚ ਨੈਸ਼ਨਲ ਤੇ ਇੰਟਰਨੈਸ਼ਨਲ ਪਲੇਅਰ ਵੀ ਮੌਜੂਦ ਨੇ। ਇਸ ਦੇ ਨਾਲ ਹੀ ਅਸੀਂ ਪਿੰਡ ਦੇ ਸਰਪੰਚ ਨਾਲ ਵੀ ਗੱਲਬਾਤ ਕਰਾਂਗੇ, ਕੀ ਹੈ ਮਾਹੌਲ, ਆਓ ਦੇਖਦੇ ਹਾਂ।
ਤੇ ਮੁੜ ਗਿਆ ਤੇ ਗੱਲ ਕੁਝ ਹੋਰ ਹੈ। ਅੱਜ ਦੀਆਂ ਖੇਡੂ ਤੇ ਹੁਣ ਨਹੀਂ ਖੇਡੂ, ਇਹ ਵੀ ਗੱਲ ਹੈ, ਕਿਉਂਕਿ ਭੂਰੇ ਦੀ ਹਿੱਟ ਤਕੜੀ ਹੈ।
ਪਟਿਆਲਾ ਦੇ ਪਿੰਡ ਲਚਕਾਣੀ ਦੇ ਵਿੱਚ 27ਵਾਂ ਕ੍ਰਿਕਟ ਟੂਰਨਾਮੈਂਟ ਕਰਾਇਆ ਜਾ ਰਿਹਾ। ਸਾਡੇ ਨਾਲ ਮੌਜੂਦ ਨੇ ਪਿੰਡ ਦੇ ਸਰਪੰਚ ਤੇ ਪਿੰਡ ਦੇ ਲੋਕ, ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਮੈਮ।
ਕੀ ਹਾਲ ਚਾਲ ਨੇ?
ਵਧੀਆ ਵਧੀਆ, ਤੁਸੀਂ ਸੁਣਾਓ, ਸਾਰੇ ਠੀਕ ਠਾਕ?
ਟੂਰਨਾਮੈਂਟ ਕਿੰਨਵਾਂ ਹੈ?
ਇਹ 27ਵਾਂ ਕ੍ਰਿਕਟ ਟੂਰਨਾਮੈਂਟ ਹੈ ਜੀ, ਸਾਡੇ ਹਰ ਸਾਲ ਟੂਰਨਾਮੈਂਟ ਹੁੰਦਾ।
ਜੀ।
ਇਹ ਅਸਲ 'ਚ ਪਹਿਲਾਂ 31 ਦਸੰਬਰ ਨੂੰ ਹਰ ਸਾਲ ਸਾਡੇ ਫਾਈਨਲ ਹੁੰਦਾ ਸੀ ਤੇ ਉਹ ਥੋੜ੍ਹਾ ਜਿਹਾ ਮੌਸਮ ਸਰਦੀ ਜ਼ਿਆਦਾ ਹੁੰਦੀ ਹੈ, ਤਾਂ ਇਸ ਕਰਕੇ ਅਸੀਂ ਫਿਰ ਲੰਗਰ ਵੀ ਹੁੰਦਾ ਸਾਡੇ ਪਿੰਡ, ਫਿਰ ਇਸ ਕਰਕੇ ਅਸੀਂ ਜਲਦੀ ਕਰਾਇਆ, ਇਸ ਵਾਰ ਨਵੰਬਰ ਮਹੀਨੇ ਕਰਵਾਇਆ।
ਜੀ। ਜੀ।
ਹਰ ਸਾਲ ਹੁੰਦਾ ਜੀ, 27ਵਾਂ ਟੂਰਨਾਮੈਂਟ ਆ ਤੇ ਪੰਜਾਬ ਦੇ ਦੂਰੋਂ ਦੂਰੋਂ ਟੀਮਾਂ ਆਉਂਦੀਆਂ ਨੇ।
ਕਿੰਨੀਆਂ ਟੀਮਾਂ ਨੇ ਭਾਗ ਲਿਆ ਇਸ ਟੂਰਨਾਮੈਂਟ 'ਚ?
ਮੈਮ, ਇਸ ਵਾਰ ਆਪਾਂ 32 ਟੀਮਾਂ ਨੇ, 32 ਟੀਮਾਂ ਨੇ 2 ਦਿਨ ਦਾ, 16 ਟੀਮਾਂ ਇੱਕ ਦਿਨ ਆਉਣਗੀਆਂ। ਅੱਜ ਇੱਕ ਟੀਮ ਫਾਈਨਲ ਜਾਊਗੀ ਤੇ ਕੱਲ੍ਹ ਜਾਊਗੀ ਤੇ ਫਿਰ ਕੱਲ੍ਹ ਸ਼ਾਮੀ ਫਾਈਨਲ ਹੋਊਗਾ। ਪਹਿਲਾਂ ਅਸੀਂ ਕਦੇ ਵਾਰ ਇਹਨੂੰ 5 ਦਿਨ ਦਾ ਵੀ ਕਰਾਉਂਦੇ ਹਾਂ, ਕਦੇ 3 ਦਿਨ ਦਾ ਵੀ ਕਰਾਉਂਦੇ ਹਾਂ, ਸਮੇਂ ਦੇ ਹਿਸਾਬ ਨਾਲ ਕਰਵਾ ਦਿੰਦੇ ਹਾਂ।
ਜੀ।
ਇਹ ਆਪਣਾ ਟੂਰਨਾਮੈਂਟ ਜਿਹੜਾ ਪੂਰਾ ਪਿਓਰ ਪਿੰਡ ਹੁੰਦਾ ਜੀ, ਨਰੋਲ, ਸਿਰਫ ਇਹਦੇ ਵਿੱਚ ਇੱਕ ਪਿੰਡ ਦੀ ਟੀਮ ਪਾਰਟੀਸਪੇਟ ਕਰ ਸਕਦੀ ਆ। ਸਾਰਾ ਪਿੰਡ ਸਾਡਾ, ਸਾਡੀ ਗ੍ਰਾਮ ਪੰਚਾਇਤ ਖੜ੍ਹੀ ਹੈ, ਸਾਡੇ ਕਲੱਬ ਦੇ ਪ੍ਰਧਾਨ ਖੜ੍ਹੇ ਨੇ ਤੇ ਹੋਰ ਮੇਰੇ ਪਿੰਡ ਵਾਸੀ ਖੜ੍ਹੇ ਨੇ। ਠੀਕ ਹੈ ਜੀ, ਸਾਰੇ ਸਾਥ ਦਿੰਦੇ ਨੇ ਤੇ ਸਾਡਾ ਸਾਰਿਆਂ ਨੂੰ ਬੜੀ ਖੁਸ਼ੀ ਹੁੰਦੀ ਹੈ ਟੂਰਨਾਮੈਂਟ ਦੀ, ਸਾਰੇ ਵੱਧ ਚੜ੍ਹ ਕੇ 'ਚ ਹਿੱਸਾ ਪਾਉਂਦੇ ਨੇ ਹਰ ਸਾਲ ਬੜਾ।
ਕਿਹੜਾ ਕਲੱਬ ਹੈ ਜੀ ਤੁਹਾਡਾ ਇੱਥੇ?
ਸਾਡੇ ਜੀ ਦਸ਼ਮੇਸ਼ ਯੁਵਕ ਸਭਾਵਾਂ ਕਲੱਬ, ਯੁਵਕ ਸਭਾਵਾਂ ਕਲੱਬ, ਤੇ ਰਘੁਨਾਥ ਗਿਰੀ ਯੁਵਕ ਸਭਾਵਾਂ ਕਲੱਬ।
ਤੇ ਕੀ ਕੀ ਯੋਜਨਾਵਾਂ ਤੁਸੀਂ ਉੱਥੇ ਕਰਦੇ ਹੋ, ਕੀ ਕੀ ਕੰਮ ਕਰਦੇ ਹੋ ਉਹਨਾਂ ਕਲੱਬਾਂ 'ਚ?
ਤਿੰਨ ਚਾਰ ਕਲੱਬ ਨੇ। ਕਲੱਬਾਂ 'ਚ ਮੈਂ ਪਿੰਡ ਦੇ ਕੋਈ ਮਤਲਬ ਸਾਂਝੇ ਕੰਮ ਹੋ ਗਏ ਤੇ ਜਿਵੇਂ ਕ੍ਰਿਕਟ ਟੂਰਨਾਮੈਂਟ ਹੋ ਗਏ ਜਾਂ ਕੋਈ ਵੀ ਕਿਸੇ ਦੀ ਸਫਾਈ ਮੁਹਿੰਮ, ਬਾਕੀ ਪੰਚਾਇਤ ਸਾਰੇ ਰਲ ਮਿਲ ਕੇ, ਸਾਡਾ ਪਿੰਡ ਇੱਕ ਚੰਗਾ ਪਿੰਡ ਆ, ਸਾਰੇ ਰਲ ਮਿਲ ਕੇ ਇੱਕ ਦੂਜੇ ਦਾ ਸਾਥ ਦਿੰਦੇ ਨੇ ਤੇ ਵਧੀਆ ਅਸੀਂ ਜਿਹੜਾ ਕੱਪ ਕਰਾਉਣਾ ਤੁਸੀਂ ਦੇਖਿਆ ਹੋਣਾ, ਪੰਜਾਬ ਦੀਆਂ ਨਾਮਵਰ ਟੀਮਾਂ ਆਉਂਦੀਆਂ ਨੇ, ਕਿਉਂਕਿ ਜ਼ਿਆਦਾਤਰ ਜਿਹੜੇ ਟੂਰਨਾਮੈਂਟ ਹੁੰਦੇ ਨੇ ਕਿਤੇ ਹੁੰਦਾ ਦੋ ਪਲੇਅਰ ਬਾਹਰੋਂ ਪਿੰਡ 'ਚ, ਤਿੰਨ ਬਾਹਰੋਂ, ਇੱਕ ਬਾਹਰੋਂ। ਸਾਡੇ ਇੱਥੇ ਆਉਂਦਾ ਪਿਓਰ ਪਿੰਡ, ਮਤਲਬ ਇੱਕ ਪਿੰਡ ਦੀ ਉਹ ਟੀਮ ਖੇਡੂਗੀ ਤੇ ਕੋਈ ਵਾਰਡ ਦੀ ਟੀਮ ਨਹੀਂ, ਸਿਰਫ ਪਿੰਡਾਂ ਦੀ ਆ। ਤੇ ਮੋਟਰਸਾਈਕਲ ਬੈਸਟ ਪਲੇਅਰ ਨੂੰ ਮਿਲਣਾ ਤੇ ਕੋਈ ਨਵਾਂ ਮੁੰਡਾ ਪਿੰਡਾਂ ਦਾ ਕੋਈ ਮੋਟਰਸਾਈਕਲ ਜਿੱਤੂਗਾ। ਜਿਹੜੇ ਵੱਡੇ ਖਿਡਾਰੀ ਨੇ ਉਹ ਜਦ ਦੋ ਬਾਹਰਲੇ ਖੇਡਦੇ ਨੇ, ਉਹ ਤਾਂ ਜਿੱਤ ਹੀ ਜਾਂਦੇ ਨੇ, ਇੱਕ ਕਿਸੇ ਨਵੇਂ ਮੁੰਡੇ ਨੂੰ ਮੌਕਾ ਮਿਲੂਗਾ ਮੋਟਰਸਾਈਕਲ ਜਿੱਤਣ ਦਾ। ਕੱਲ੍ਹ ਜਿਹੜਾ ਬੈਸਟ ਪਲੇਅਰ ਉਹਦੇ ਲਈ ਮੋਟਰਸਾਈਕਲ ਵੀ ਆ।
ਨੌਜਵਾਨ ਨਸ਼ਿਆਂ ਵੱਲ ਵੱਧ ਜਾ ਰਹੇ ਨੇ, ਤੁਸੀਂ ਇੱਕ ਵਧੀਆ ਉਪਰਾਲਾ ਕੀਤਾ ਗਾ, ਇੱਥੇ ਟੂਰਨਾਮੈਂਟ ਕਰਾ ਰਹੇ ਹੋ, ਤਾਂ ਉਹਨਾਂ ਨੌਜਵਾਨ ਜਿਹੜੇ ਇਸ ਪੁੱਠੀ ਲਾਈਨ ਦੇ ਵਿੱਚ ਨਸ਼ਿਆਂ ਵੱਲ ਜਾ ਰਹੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦੇਣਾ ਚਾਹੋਗੇ?
ਅਸੀਂ ਇਹੀ ਸੁਨੇਹਾ ਚਾਹੁੰਦੇ ਹਾਂ ਵੀ ਖੇਡਾਂ ਵੱਲ ਧਿਆਨ ਦਿਓ, ਆਪਣੇ ਘਰਦਿਆਂ ਵੱਲ ਧਿਆਨ ਦਿਓ। ਦੇਖੋ, ਸਰਕਾਰ ਬਹੁਤ ਚੰਗਾ ਕੰਮ ਕਰ ਰਹੀ ਹੈ ਨਸ਼ਿਆਂ ਦੇ ਵਿਰੁੱਧ, ਠੀਕ ਹੈ। ਤੁਸੀਂ ਦੇਖਿਆ ਸਮਗਲਰਾਂ ਦੇ ਘਰ ਵੀ ਢਾਏ ਜਾ ਰਹੇ ਨੇ, ਅੱਜ ਤੱਕ ਕਿਸੇ ਸਰਕਾਰ ਨੇ ਐਵੇਂ ਦਾ ਕੰਮ ਨਹੀਂ ਕੀਤਾ। ਸਾਡੇ ਮਾਨਯੋਗ CM Sardar Bhagwant Singh Mann ਜੀ ਚੰਗਾ ਕੰਮ ਕਰ ਰਹੇ ਨੇ। ਸਾਡੇ ਇੱਥੇ ਡਾਕਟਰ ਬਲਵੀਰ ਸਿੰਘ ਸਿਹਤ ਮੰਤਰੀ ਨੇ, ਸਾਡੇ MLA ਨੇ, ਉਹ ਬਹੁਤ ਚੰਗਾ ਕੰਮ ਕਰ ਰਹੇ ਨੇ ਨਸ਼ਿਆਂ ਵਿਰੁੱਧ। ਸਾਡੇ ਇੱਥੇ ਦੋ ਚਾਰ ਪਿੰਡ ਆ ਜਿਹੜੇ ਨੇੜੇ ਹੈਗੇ ਸੀ, ਉਹਨਾਂ ਨੇ ਇੰਨੀ ਸਖਤਾਈ ਕਰੀ, ਉਹ ਸਾਰਾ ਹੁਣ ਉੱਥੇ ਕੰਮ ਬੰਦ ਆ। ਅਸੀਂ ਕਹਿੰਦੇ ਹਾਂ ਨਸ਼ਾ ਜਮਾਂ ਹੀ ਬੰਦ ਹੋ ਜਾਏ ਜੜ੍ਹੋਂ, ਤੇ ਬਾਕੀ ਸਾਰਿਆਂ ਨੂੰ ਅਪੀਲ ਆ ਲੋਕਾਂ ਨੂੰ ਵੀ ਸਭ ਨੂੰ ਮਦਦ ਕਰਨੀ ਪੈਣੀ ਹੈ। ਸਰਕਾਰ ਤਾਂ ਹੰਭਲਾ ਮਾਰ ਹੀ ਰਹੀ ਹੈ, ਸਭ ਨੂੰ ਰਲ ਮਿਲ ਕੇ ਜਿੰਨਾ ਸਾਥ ਦੇਵੇ ਤਾਂ ਇਹ ਕੰਮ ਬੰਦ ਹੋਵੇ, ਕਿਉਂਕਿ ਜੀ ਇਹ ਸਭ ਤੋਂ ਵੱਡਾ ਕੋਹੜ ਆ। ਨਸ਼ਾ ਨਹੀਂ ਹੋਊਗਾ ਤਾਂ ਮੈਂ ਕਹਿੰਦਾ ਪੰਜਾਬ ਵਰਗਾ ਕੋਈ ਸਟੇਟ ਹੀ ਨਹੀਂ, ਕੋਈ ਮੁਲਕ ਹੀ ਨਹੀਂ ਹੈਗਾ।
ਖੇਡਾਂ ਬਾਰੇ ਕੀ ਕਹਿਣਾ ਚਾਹੋਗੇ?
ਖੇਡਾਂ ਮੈਂ ਦੇਖੋ ਇੱਕ ਜ਼ਰੂਰੀ ਹਿੱਸਾ। ਅੱਜ ਕੱਲ੍ਹ ਤੁਸੀਂ ਦੇਖੋ ਪੇਰੈਂਟਸ ਦਾ ਸਪੋਰਟਸ ਵੱਲ ਬਹੁਤ ਧਿਆਨ ਹੋ ਗਿਆ, ਆਪਣੇ ਬੱਚਿਆਂ ਨੂੰ ਉਹ ਹਰ ਤਰ੍ਹਾਂ ਦੀ ਸਪੋਰਟਸ ਖਿਲਾ ਰਹੇ ਨੇ। ਤੇ ਤੁਸੀਂ ਹੁਣੇ ਦੇਖਿਆ ਆਪਣੀ ਵੂਮਨ ਕ੍ਰਿਕਟ ਟੀਮ ਨੇ ਵਰਲਡ ਕੱਪ ਜਿੱਤੇ ਆ ਤੇ ਗਰਲਸ 'ਚ ਵੀ ਬੜਾ ਕੰਪੀਟੀਸ਼ਨ ਆ।
ਅਸੀਂ ਖੇਡਣ ਆਏ ਹੋਏ ਹਾਂ ਜੀ ਟੀਮ।
ਕੀ ਖੇਡਣ ਆਏ ਹੋ?
ਕ੍ਰਿਕਟ।
ਅੱਛਾ।
ਹਾਂਜੀ।
ਤੇ ਕਿੰਨੇ ਟਾਈਮ ਤੋਂ ਕ੍ਰਿਕਟ ਖੇਡ ਰਹੇ ਹੋ ਤੁਸੀਂ?
ਮੈਨੂੰ ਹੋ ਗਈ ਤਕਰੀਬਨ 15 ਸਾਲ।
ਠੀਕ ਹੈ, ਤੇ ਕਿੰਨੀਆਂ ਟੀਮਾਂ ਆਈਆਂ ਨੇ ਇੱਥੇ?
ਅੱਜ ਇੱਥੇ 16 ਨੇ ਜੀ, 16 ਕੱਲ੍ਹ ਨੂੰ ਹੋਣਗੀਆਂ। ਟੋਟਲ 32 ਟੀਮਾਂ ਪਾਰਟੀਸਪੇਟ ਕਰ ਰਹੀਆਂ ਇਸ ਟੂਰਨਾਮੈਂਟ ਦੇ ਉੱਤੇ।
ਤੇ ਤੁਸੀਂ ਕਮੈਂਟਰੀ ਵੀ ਕਰ ਰਹੇ ਹੋ, ਮੈਂ ਤੁਹਾਨੂੰ ਸੁਣ ਰਹੀ ਸੀ।
ਹਾਂ, ਕਮੈਂਟਰੀ ਵੀ ਤਕਰੀਬਨ 12-13 ਸਾਲ ਤੋਂ ਕਰੀ ਰਹੇ ਹਾਂ।
ਕਿੱਥੋਂ ਵੈਸੇ ਤੁਸੀਂ?
ਮੇਰਾ ਲੰਗ ਪਿੰਡ ਹੈ ਜੀ, ਨਾਲ ਹੀ ਪੈਂਦਾ ਇੱਥੇ।
ਅੱਛਾ ਜੀ।
ਹਾਂਜੀ।
ਠੀਕ ਹੈ, ਤੇ ਫਿਰ ਕ੍ਰਿਕਟ ਬਾਰੇ ਕੀ ਕਹਿਣਾ ਚਾਹੋਗੇ?
ਕ੍ਰਿਕਟ ਵਧੀਆ ਖੇਡ ਹੈ ਜੀ, ਚੱਲੀ ਜਾਂਦਾ ਜਿਹੜਾ ਟੂਰਨਾਮੈਂਟ। ਅੱਜ ਕੱਲ੍ਹ ਕਬੱਡੀ ਤੋਂ ਜ਼ਿਆਦਾ ਕ੍ਰਿਕਟ ਦੇ ਹੁੰਦੇ, ਵਧੀਆ ਟੂਰਨਾਮੈਂਟ ਹੋਈ ਜਾ ਰਹੇ ਆ ਤੇ ਵਧੀਆ ਗੇਮ ਆ, ਜੁੜੇ ਹੋਏ ਪਲੇਅਰ ਖੇਡਾਂ ਦੇ ਨਾਲ, ਨਸ਼ਿਆਂ ਤੋਂ ਦੂਰ ਰਹਿੰਦੇ ਆ, ਵਧੀਆ ਫਿੱਟ ਰਹਿੰਦੇ ਆ ਮੁੰਡੇ।
ਨਸ਼ਿਆਂ ਤੋਂ ਦੂਰ ਰਹਿੰਦੇ ਨੇ ਮੁੰਡੇ, ਸੱਚਾਈ ਹੈ?
ਕ੍ਰਿਕਟ ਗੇਮ ਇਦਾਂ ਦੀ ਹੈ, ਇਹ ਨਸ਼ਾ ਕਰਕੇ ਖੇਡੀ ਨਹੀਂ ਜਾ ਸਕਦੀ। ਇਹਦੇ ਲਈ ਤਾਂ ਪੂਰਾ ਫੋਕਸ ਹੋਣਾ ਚਾਹੀਦਾ ਬਾਲ ਦੇ ਉੱਤੇ। ਜੇ ਨਸ਼ਾ ਕਰਿਆ ਹੋ ਤਾਂ ਅੱਖ ਤੇ ਵੱਜੂ ਬਾਲ ਸਿੱਧੀ ਆ ਕੇ, ਨਿਗਾਹ ਨਹੀਂ ਬਣਨੀ। ਕ੍ਰਿਕਟ ਨਹੀਂ ਖੇਡੀ ਜਾ ਸਕਦੀ ਨਸ਼ਾ ਕਰਕੇ।
ਠੀਕ ਹੈ, ਤੇ ਨਸ਼ੇ ਕਿੰਨਾ ਕੁ ਦੂਰ ਹੋ ਗਏ ਬੱਚੇ ਜਿਹੜੇ ਨੇ, ਕਿੰਨੇ ਬੱਚੇ ਨਸ਼ਾ ਛੱਡ ਕੇ ਕ੍ਰਿਕਟ 'ਚ ਪਹੁੰਚੇ ਨੇ ਤੁਹਾਡੇ ਕੋਲ ਖੇਡਣ ਲਈ?
ਨਹੀਂ ਦੇਖੋ, ਇਹ ਤਾਂ ਸ਼ੌਂਕ ਦੀ ਗੱਲ ਹੈ ਜੀ, ਜਿਹੜੇ ਤਾਂ ਉੱਧਰ ਜੁੜੇ ਹੋਏ ਨੇ ਉੱਧਰ ਹੀ ਜੁੜੇ ਹੋਏ ਨੇ, ਪਰ ਜਿਹਨਾਂ ਨੂੰ ਸ਼ੌਂਕ ਸ਼ੁਰੂ ਤੋਂ ਹੈਗਾ ਖੇਡਣ ਦਾ, ਜਿਨ੍ਹਾਂ ਦੇ ਪੇਰੈਂਟਸ ਧਿਆਨ ਕਰਦੇ ਆ, ਉਹ ਜੁੜੇ ਹੋਏ ਨੇ ਗੇਮਾਂ ਦੇ ਨਾਲ, ਤਕਰੀਬਨ ਮਿਹਨਤ ਕਰੀ ਜਾਂਦੇ ਨੇ ਸਾਰਿਆਂ ਦੇ ਬੱਚੇ। ਬਾਕੀ ਕ੍ਰਿਕਟ ਗੇਮ ਵਧੀਆ, ਬਹੁਤ ਪ੍ਰਾਈਜ਼ ਨੇ ਹੁਣ ਇਹਦੇ 'ਚ, ਟਰੈਕਟਰ, ਗੱਡੀਆਂ, ਪ੍ਰਾਈਜ਼ ਲੱਖ ਲੱਖ ਰੁਪਏ ਦੇ। ਇੱਕ ਲੀਗ ਹੋਣ ਜਾ ਰਹੀ ਹੈ ਪੰਜਾਬ ਦੀ PTCL, 8 lakh ਰੁਪਏ ਪ੍ਰਾਈਜ਼ ਆ ਤੇ ਆਕਸ਼ਨ ਦੇ ਵਿੱਚ 12 ਟੀਮਾਂ ਵਿਕੀਆਂ, 2-3 ਦਿਨ ਪਹਿਲਾਂ ਆਕਸ਼ਨ ਹੋ ਕੇ ਹਟੀ ਆ। ਬਹੁਤ ਮਤਲਬ ਕੋਸਕੋ ਦੀ ਬਾਲ ਵੀ ਵਧੀਆ, ਇਹਦੇ ਉੱਤੇ ਟੂਰਨਾਮੈਂਟ ਹੁੰਦੇ ਆ ਹੁਣ ਜਿਹੜੀ ਬਾਲ ਤੇ ਹੋ ਰਹੇ ਟੂਰਨਾਮੈਂਟ। ਇਸ ਤੋਂ ਇਲਾਵਾ ਯਾਨੀ ਇੱਦਾਂ Indian Street Premium League ਇੱਕ ਆਪਣੇ ਅਮਿਤਾਭ ਬੱਚਨ ਜੀ ਕਰਵਾਉਂਦੇ ਆ, ਉਹਦੇ ਵਿੱਚ ਵੀ ਆਪਣੇ ਪੰਜਾਬ ਦੇ, ਹਰਿਆਣੇ ਦੇ ਪਲੇਅਰ ਤਕਰੀਬਨ 3 ਲੱਖ ਤੋਂ ਲੈ ਕੇ 25-25 ਲੱਖ ਰੁਪਏ ਤੱਕ ਦੀ ਬੋਲੀ ਲੱਗਦੀ ਆ। ਉਹਦੇ ਵਿੱਚ ਮਤਲਬ ਬਾਲੀਵੁੱਡ ਦੇ ਹੀਰੋ ਹੀਰੋਇਨਸ ਟੀਮਾਂ ਲੈਂਦੇ ਆ। ਕ੍ਰਿਕਟ ਮਤਲਬ ਆ ਜਿੱਦਾਂ ਆਹ ਕੋਸਕੋ ਦੀ ਗੇਂਦ ਆ, ਇਹਦੇ ਤੇ ਵੀ ਬਹੁਤ ਵਧੀਆ ਟੂਰਨਾਮੈਂਟ ਹੁੰਦੇ ਆ ਤੇ ਮਤਲਬ ਇਹਦੇ 'ਚ ਵੀ ਪਲੇਅਰਾਂ ਦੀ ਵਧੀਆ ਤਰੱਕੀ ਹੋ ਰਹੀ ਹੈ।
ਕੀ ਕਿੱਤਾ ਹੈ ਤੁਹਾਡਾ, ਕੰਮਕਾਰ ਕੀ ਕਰ ਰਹੇ ਹੋ?
ਮੈਂ ਖੇਤੀਬਾੜੀ ਕਰਦੀ, ਤਕਰੀਬਨ 50 ਕਿੱਲਿਆਂ ਦੀ ਖੇਤੀ ਵੀ ਆ ਤੇ ਇਹ ਮੇਰਾ ਪਾਰਟ ਟਾਈਮ ਜੋਬ ਆ, ਖੇਡਣਾ ਤੇ ਕਮੈਂਟਰੀ ਕਰਨੀ, ਇਹ ਪਾਰਟ ਟਾਈਮ ਕੰਮ ਆ ਜੀ ਆਪਣਾ।
ਕੋਚਿੰਗ ਵੀ ਦਿੰਦੇ ਹੋ ਬੱਚਿਆਂ ਨੂੰ?
ਨਹੀਂ, ਕੋਚਿੰਗ ਨਹੀਂ ਦਿੰਦੇ।
ਅੱਛਾ, ਤੇ ਤੁਹਾਡਾ ਸ਼ੌਂਕ ਕਿਵੇਂ ਪਿਆ ਕ੍ਰਿਕਟ ਦੇ ਵਿੱਚ ਆਉਣ ਦਾ?
ਬਸ ਛੋਟੇ ਹੁੰਦੇ ਤੋਂ ਪਹਿਲਾਂ ਪਿੰਡ ਦੀ ਟੀਮ ਖੇਡਦੀ ਹੁੰਦੀ ਸੀ ਸਾਡੇ, ਜਾਂ ਏਰੀਏ ਦੀ ਵਧੀਆ ਟੀਮ ਹੁੰਦੀ ਸੀ। ਆਪਣੇ ਸੀਨੀਅਰ ਨੂੰ ਦੇਖ ਕੇ ਅਸੀਂ ਖੇਡਣ ਲੱਗੇ, ਹੁਣ ਅਸੀਂ ਸੀਨੀਅਰ ਹੋ ਗਏ, ਸਾਨੂੰ ਦੇਖ ਕੇ ਹੋਰ ਖੇਡਣ ਲੱਗ ਗਏ ਅੱਗੇ।
ਚਲੋ, ਨੌਜਵਾਨ ਯੂਥ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਯੂਥ ਨੂੰ ਸੁਨੇਹਾ ਇਹੀ ਆ ਵੀ ਆਪਣਾ ਟਾਰਗੇਟ ਫੋਕਸ ਕਰੋ, ਜੇ ਪੜ੍ਹਾਈ ਦੇ ਵਿੱਚ ਆ ਪੜ੍ਹਾਈ ਦੇ ਵਿੱਚ, ਖੇਡਾਂ ਦੇ ਵਿੱਚ ਆ ਖੇਡਾਂ, ਜੋ ਵੀ ਤੁਹਾਡਾ ਏਮ ਆ ਉਹਨੂੰ ਦਿਮਾਗ 'ਚ ਲੈ ਕੇ ਉਹਦੇ 'ਤੇ ਮਿਹਨਤ ਕਰੋ ਤੇ ਕਾਮਯਾਬ ਹੋਵੋ ਜ਼ਿੰਦਗੀ 'ਚ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ?
ਬਹੁਤ ਵਧੀਆ ਤੁਸੀਂ।
ਤੁਸੀਂ ਪਿੰਡ ਲਚਕਾਣੀ ਦੇ ਵਿੱਚ ਕ੍ਰਿਕਟ ਖੇਡਣ ਆਏ ਹੋ, ਟੀਮ ਨਾਲ ਆਏ ਹੋ?
ਹਾਂਜੀ, ਮੈਂ ਪਿੰਡ ਦੀ ਟੀਮ ਲੈ ਕੇ ਆਇਆ ਆਪਣੀ।
ਤੇ ਕਿੰਨੇ ਟਾਈਮ ਤੋਂ ਤੁਸੀਂ ਇੱਥੇ ਆਉਂਦੇ ਹੋ ਖੇਡਣ ਲਈ?
ਸਾਨੂੰ ਇਹ ਟੂਰਨਾਮੈਂਟ ਦਾ ਮਤਲਬ ਫਸਟ ਟੂਰਨਾਮੈਂਟ ਸਾਡਾ ਪਿੰਡ ਦੀ ਟੀਮ ਦਾ, ਵੈਸੇ ਲਗਭਗ 7-8 ਸਾਲ ਹੋ ਗਏ ਖੇਡਦੇ ਨੂੰ।
ਠੀਕ ਹੈ, ਤੇ ਤੁਸੀਂ ਨੈਸ਼ਨਲ ਪਲੇਅਰ ਹੋ, ਮੈਂ ਤਾਂ ਸੁਣ ਰਹੀ ਸੀ, ਕਿੱਥੇ ਕਿੱਥੇ ਤੁਸੀਂ ਗਏ ਹੋ ਖੇਡਣ ਲਈ?
ਮੈਂ ਬੰਬੇ 'ਚ ਖੇਡਿਆ 2 ਸਾਲ, ਦੋ ਸੀਜ਼ਨ ISPL ਦੇ, ਜੋ ਕਿ ਸੈਲੀਬ੍ਰਿਟੀ ਲੀਗ ਹੈ, ਜਿਸ ਨੂੰ ਆਪਾਂ ਕੋਸਕੋ ਦਾ IPL ਵੀ ਕਹਿੰਦੇ ਹਾਂ।
ਕਿਹੜੇ ਕਿਹੜੇ ਸੈਲੀਬ੍ਰਿਟੀ ਨਾਲ ਕੰਮ, ਮਤਲਬ ਤੁਸੀਂ ਖੇਡਣ ਲਈ ਟੀਮਾਂ 'ਚ ਕੰਮ ਕੀਤਾ?
ਮੈਂ ਪਹਿਲੇ ਸੀਜ਼ਨ ਖੇਡਿਆ ਟਾਈਗਰਸ ਆਫ ਕੋਲਕਾਤਾ ਵੱਲੋਂ, ਜਿਨ੍ਹਾਂ ਦੇ ਓਨਰ ਸੀਗੇ ਸੈਫ ਅਲੀ ਖਾਨ ਤੇ ਕਰੀਨਾ ਕਪੂਰ। ਦੂਜੇ ਸੀਜ਼ਨ ਖੇਡਿਆ ਮੈਂ ਬੈਂਗਲੌਰ ਸਟ੍ਰਾਈਕਰ ਲਈ ਤੇ ਉਹਨਾਂ ਦੇ ਓਨਰ ਸੀਗੇ ਰਿਤਿਕ ਰੋਸ਼ਨ।
ਤੇ ਤੁਸੀਂ ਕਿਹਾ ਮੈਂ 7-8 ਸਾਲ ਤੋਂ ਖੇਡ ਰਿਹਾ ਹਨਾ, 7-8 ਸਾਲ 'ਚ ਤੁਹਾਡੀ ਮੈਂ ਦੇਖ ਰਹੀ ਸੀ ਮੈਚ, ਤੁਸੀਂ ਛੱਕੇ ਤੇ ਛੱਕੇ ਮਾਰ ਰਹੇ ਸੀ, ਤੇ ਕਿੰਨੀ ਕੁ ਪ੍ਰੈਕਟਿਸ ਕਰਦੇ ਹੋ ਇੱਕ ਦਿਨ ਦੇ ਵਿੱਚ?
ਜਦੋਂ ਮੈਚ ਨਹੀਂ ਹੁੰਦਾ ਤਾਂ ਸਵੇਰੇ ਮਾਰਨਿੰਗ ਕਰਦੇ ਆ, ਸ਼ਾਮ ਨੂੰ ਪਿੰਡ ਮਤਲਬ ਸ਼ਾਮ ਨੂੰ ਕਰਦੇ ਆ, ਦੋ ਟਾਈਮ ਪ੍ਰੈਕਟਿਸ ਕਰਦੇ ਆ।
ਕਿਵੇਂ ਸ਼ੌਂਕ ਪਿਆ ਕ੍ਰਿਕਟ ਦਾ?
ਸ਼ੌਕ ਜਦੋਂ ਸਕੂਲ ਪੜ੍ਹਦੇ ਸੀ, ਆਪਣੇ ਤੋਂ ਸੀਨੀਅਰ ਨੂੰ ਦੇਖਦੇ ਹੋਏ ਤਾਂ ਸ਼ੌਕ ਪੈ ਗਿਆ ਸੀ।
ਤੇ ਪ੍ਰਿਤਪਾਲ ਸਿੰਘ ਤੋਂ ਪੀਟੀ ਨਾਮ ਕਿਵੇਂ ਪਿਆ?
ਇਹ ਜਦੋਂ ਮਤਲਬ ਪਿੰਡ ਤੋਂ ਬਾਹਰ ਖੇਡਣ ਲੱਗੇ ਤਾਂ ਉਦੋਂ ਕਮੈਂਟਰੀ ਵਾਲਿਆਂ ਨੇ ਨਾਮ ਦੇ ਦਿੱਤਾ ਪੀਟੀ ਜੌਨਸਨ। ਵੈਸੇ ਮੈਂ ਜੌਨਸਨ ਨੂੰ ਲਾਈਕ ਕਰਦਾ ਸੀ, ਇਸ ਕਰਕੇ ਉਹਨਾਂ ਨੇ ਜੌਨਸਨ ਨਾਮ ਦੇ ਦਿੱਤਾ। ਵੈਸੇ ਪੀਟੀ ਦਾ ਘਰਦਿਆਂ ਨੇ ਦਿੱਤਾ ਹੈ ਨਾਮ ਮੇਰਾ।
ਅੱਛਾ ਜੀ, ਚਲੋ। ਤੇ ਤੁਹਾਡਾ ਪਿੰਡ ਲਾਗੇ ਹੀ ਹੈ ਜੀ?
ਨਹੀਂ, 80 ਕਿਲੋਮੀਟਰ ਹੈ ਜੀ ਉਰੋਂ, ਮਾਛੀਵਾੜਾ ਸਾਹਿਬ ਕੋਲ ਹੈ।
ਠੀਕ ਹੈ। ਤੇ ਤੁਸੀਂ ਇੱਥੇ ਖੇਡਣ ਆਏ ਹੋ ਸਪੈਸ਼ਲ?
ਹਾਂਜੀ।
ਕੀ ਸੁਨੇਹਾ ਦੋਗੇ ਯੂਥ ਨੂੰ?
ਯੂਥ ਨੂੰ ਮੈਂ ਇਹੀ ਸੁਨੇਹਾ ਦਊਂਗਾ ਵੀ ਵੱਧ ਤੋਂ ਵੱਧ ਖੇਡਾਂ ਵੱਲ ਵਧੋ ਤੇ ਨਸ਼ਿਆਂ ਤੋਂ ਦੂਰ ਹੋ ਬਸ।
ਤੇ ਤੁਸੀਂ ਤੁਹਾਡੀ ਗੇਮ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਇੱਦਾਂ ਹੀ ਵਧੀਆ ਚੱਲੀ ਜਾਵੇ।
ਇਹ ਸੀ ਲਚਕਾਣੀ ਪਿੰਡ ਦੇ 27ਵੇਂ ਕ੍ਰਿਕਟ ਟੂਰਨਾਮੈਂਟ ਦਾ ਅੱਖੀ ਦਿੱਤਾ ਮੈਚ। ਤੇ ਆਓ ਹੁਣ ਅੱਜ ਅਗਲੇ ਪ੍ਰੋਗਰਾਮ ਦੇ ਨਾਲ ਤੁਹਾਨੂੰ ਫਿਰ ਮਿਲਾਂਗੇ। ਜੁੜੇ ਰਹੋ KRG TV ਦੇ ਨਾਲ। ਧੰਨਵਾਦ।